ਇਹਨਾਂ ਨੂੰ ਮੈਂ ਐਕਸਟਰਾ, ਜਿਵੇਂ ਆਪਾਂ ਲੇਟੀ ਕਹਿ ਦਿੰਦੇ ਬਣਾ ਕੇ ਪਾਉਂਦੇ ਆ ਨਾ, ਹਾਂ, ਉਹਨੂੰ ਬੱਠਲ 'ਚ ਐਕਸਟਰਾ ਉਹਨਾਂ ਨੂੰ ਦੁੱਧ ਵਾਲਿਆਂ ਨੂੰ ਪਾਉਣਾ, ਉਹਨਾਂ ਨੂੰ ਵੱਧ ਪਾਉਣਾ।
ਹਾਂ ਹਾਂ ਹਾਂ, ਬਣਾ ਕੇ ਪਾਉਣੀ ਆ। ਵੱਧ ਉਹਨੂੰ ਵੱਧ ਦੇਣਾ ਹੈ, ਉਹਦੇ ਨਾਲ ਦੁੱਧ ਨੂੰ ਫਰਕ ਪੈ ਰਿਹਾ ਪੂਰਾ।
ਹਾਂ, ਉਹਨਾਂ ਨੂੰ ਜਾਣੀ ਕਿ 2 ਕਿਲੋ ਇੱਕ ਟਾਈਮ ਦਾ ਭਿਉਂ ਕੇ, ਉਹਨੂੰ ਸਮਾਰ ਕੇ ਬਸ ਫੇਰ ਖਵਾਉਣਾ ਉਹਨਾਂ ਨੂੰ।
ਹਾਂ ਹਾਂ
ਕੋਈ ਬਾਹਲਾ ਨਹੀਂ, ਤੁਸੀਂ 2-4 ਗੱਟੇ ਲੈ ਕੇ ਜਾਓ, ਵਰਤ ਕੇ ਦੇਖੋ।
ਹਾਂ ਹਾਂ।
ਇਹ ਨਾ ਹੋਵੇ ਵੀ 2 ਦਿਨ ਪਾ ਕੇ ਰਿਜ਼ਲਟ, 2 ਦਿਨ ਤਾਂ ਰਿਜ਼ਲਟ ਡਾਕਟਰ ਦੀ ਦਵਾਈ ਵੀ ਨਹੀਂ ਦਿੰਦੀ ਮਰੀਜ਼ ਨੂੰ। ਆਪਾਂ ਇਹੀ ਵਰਤੀ ਸੀਗੀ 10,000 ਤੇ ਵਰਤਦੇ ਆ, ਰਿਜ਼ਲਟ ਵਧੀਆ ਹੈਗਾ ਇਹਦਾ।
ਅੱਛਾ। ਹਾਂ, ਗੇਜੇ ਪੈ ਗਿਆ ਪਸ਼ੂ?
ਤੇ ਹਾਂਜੀ।
ਗੇਜੇ ਪੈ ਗਿਆ ਪਸ਼ੂ?
ਹਾਂਜੀ, ਗੇਜੇ ਪੈ ਗਿਆ, ਹੌਲੀ ਹੌਲੀ ਪੈਂਦਾ ਨਾ, ਕਿਉਂਕਿ ਕੋਈ ਵੀ ਨਵੀਂ ਚੀਜ਼ ਹੈ ਨਾ ਪਾਉਂਦੇ ਆਪਾਂ ਹਟ ਕੇ।
ਹੌਲੀ ਹੌਲੀ ਪਿਆ ਹੈ। ਹਾਂ, ਇਹ ਜਿਵੇਂ ਆਪਾਂ ਗੱਲ ਕਰਦੇ ਹੁਣ, ਜਾਂਦਾ ਕਿੱਥੇ ਕਿੱਥੇ ਆ ਦੁੱਧ?
ਆਪਣਾ ਜੀ ਵੇਰਕਾ 'ਚ ਵੀ ਜਾਂਦਾ ਗਾ ਤੇ ਪ੍ਰਾਈਵੇਟ ਡੈਰੀ 'ਚ ਵੀ ਜਾਂਦਾ ਗਾ ਜੀ।
ਹਾਂ, ਟੈਸਟ ਕਰਕੇ ਫੈਟ 'ਚ ਕਿੰਨਾ ਕੁ ਫਰਕ ਆ?
ਟੈਸਟ ਦਾ ਫੈਟ ਦੇ ਵਿੱਚ ਯਾਨੀ ਕਿ 2-3 ਪੁਆਇੰਟ ਦਾ ਫਰਕ ਪੈਂਦਾ ਗਾ।
ਫਰਕ ਹੈਗਾ।
ਹਜੇ ਮੈਨੂੰ ਟਾਈਮ ਸਮਾਂ ਹੋਇਆ ਨਹੀਂ ਹਨਾ, ਬਸ ਦਿਖਾ ਦਿੰਦੇ ਆ।
ਹਾਂ
ਕਈ ਵਾਰ ਹੁੰਦਾ ਗਾ ਕਿਤੇ ਵੀ ਭਰੀਆਂ ਵੀਆਂ ਬੋਰੀਆਂ ਹੀ ਰੱਖ ਲਈਆਂ ਆਹ ਸਨਲਾਈਟ ਦੀਆਂ ਜੀਆਂ, ਤੇ ਹਜੇ ਉੱਪਰ ਚਾੜੀਆਂ ਪਈਆਂ ਹੋਣਗੀਆਂ ਕੋਠੇ ਤੇ ਜੀ।
ਹਾਂ, ਸ਼ਾਬਾਸ਼। ਅੱਛਾ ਲੈ, ਅੱਛਾ ਹਾਂ, ਮਤਲਬ ਐ ਨਾ ਸਮਝ ਲਓ ਭਾਈ ਕਿ ਅਸੀਂ ਐਡ ਕਰਨ ਆਏ ਤਾਂ ਖਰੇ ਹੁਣ ਇਹ ਬੋਰੇ ਖਲਾ ਕੇ ਰਖਾਤੇ ਆ ਹੈ।
ਹਾਂ, ਵੀ ਕਈ ਵਾਰ ਹੁੰਦਾ ਗਾ। ਹਾਂਜੀ,
ਤੇ ਅਸੀਂ ਕੁਆਂਟੀਟੀ ਤੇ ਨਹੀਂ, ਕੁਆਲਿਟੀ ਤੇ ਵਿਸ਼ਵਾਸ ਕਰਦੇ ਹਾਂ।
ਹਾਂ
ਅਸੀਂ ਤੁਹਾਨੂੰ ਕੁਆਲਿਟੀ ਦੇਣੀ ਆ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਅਸੀਂ ਪਰਿਵਾਰ 'ਚ ਵਾਧਾ ਕਰ ਰਹੇ ਹਾਂ।
ਹਾਂ।
ਥੋੜ੍ਹੇ ਜਿਹੇ 5 ਕੁ ਦਿਨ ਹੋਏ ਨੇ, 6 ਦਿਨ ਨਾ ਸਾਡੇ ਰਿਸ਼ਤੇਦਾਰੀ 'ਚ ਡੈਥ ਹੋ ਗਈ ਤੇ ਉਧਰ ਥੋੜ੍ਹੇ ਜਿਹੇ ਬਿਜੀ ਹੋ ਗਏ ਹਨਾ।
ਅੱਛਾ।
ਉਹ 2 ਦਿਨ ਸਾਥੋਂ ਪਈ ਨਹੀਂ, ਮੇਰੇ ਮਾਤਾ ਦਾ ਕੰਮ ਕਰ ਨਹੀਂ ਸਕਦੇ ਇੰਨਾ, ਤੇ ਉਹ 2 ਦਿਨਾਂ ਨੇ ਦੱਸਿਆ
ਹਾਂ, ਕਿੰਨਾ ਕਿੰਨਾ ਘਟਿਆ?
ਉਹ ਫਰਕ ਪਾ ਗਿਆ ਕਿਲੋ ਕਿਲੋ ਦਾ। ਉਹੀ ਵੀ 2 ਦਿਨ ਹਾਂ ਪਾਇਆ ਨਹੀਂ ਗਾ, ਪਸ਼ੂ ਨੂੰ ਕੋਈ ਖੁਰਾਕ ਨਹੀਂ ਮਿਲਣੀ ਜਦੋਂ, ਤਾਂ ਫਿਰ ਦੁੱਧ ਦਾ ਵੀ ਹਨਾ, ਫਿਰ ਉਦੋਂ ਰਿਜ਼ਲਟ ਦਾ ਪਤਾ ਲੱਗਦਾ।
ਸਿੱਧਾ ਸਿੱਧਾ ਕਿੱਲੋ ਕਿੱਲੋ ਦਾ ਫਰਕ ਪਿਆ। ਹਾਂ
ਜਦੋਂ ਆਪਾਂ ਪਾਈ ਜਾਂਦੇ ਹਾਂ, ਆਪਾਂ ਨੂੰ ਕੋਈ ਖਾਸ ਨਹੀਂ ਪਤਾ ਲੱਗਦਾ।
ਹਾਂ,
ਉਹਨੂੰ ਹਟੋ 2 ਕੁ ਦਿਨ, 2 ਦਿਨਾਂ ਦੀ ਦੱਸਦਾ ਵੀ ਹਾਂ।
2 ਦਿਨਾਂ 'ਚ ਫਰਕ ਦੱਸਿਆ ਇਹਨੇ ਹੈ।
ਹਾਂ, ਫੇਰ ਆ ਕੇ ਪਾਇਆ ਤਾਂ ਉੱਥੇ ਹੀ ਕੰਮ ਚਲਾ ਜਾਂਦਾ
ਹੂੰ।
ਸਟੀਮ ਟੈਕਨੋਲੋਜੀ ਦੇ ਨਾਲ ਕਰ ਰਹੇ ਹਾਂ ਤਿਆਰ, ਡਾਕਟਰਾਂ ਦੇ ਸਹਿਯੋਗ ਦੇ ਨਾਲ ਸਾਰੇ ਟੀਮ ਵਰਕ ਚੱਲ ਰਿਹਾ ਵਾ ਵੀ ਪਸ਼ੂ ਨੂੰ ਕੋਈ ਨੁਕਸਾਨ ਨਾ ਹੋਵੇ, ਕਿ ਪਸ਼ੂ ਲਿੱਸਾ ਨਾ ਹੋਵੇ, ਦੁੱਧ 'ਚ ਵਾਧਾ ਹੋਵੇ, ਟਾਈਮ ਨਾਲ ਗੱਭਣ ਹੋ ਜੇ।
ਹਾਂ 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 ਹਾਂ, ਪਸ਼ੂ ਲਿੱਸਾ ਨਾ ਹੋਵੇ ਭਾਈ ਹੈ। ਹਾਂ, ਟਾਈਮ ਨਾਲ ਗੱਭਣ ਹੋ ਜੇ।
ਜੀ ਹਨਾ।
ਪਰ ਹੁਣ ਐਂ ਤਾਂ ਲੱਗਦਾ ਬਾਈ ਕਿ ਜਾਣ ਜੇ ਆ ਫੀਡ ਵਰਤੀ, ਐਂ ਲੱਗਦਾ ਕਿ ਇੱਕ ਪਸ਼ੂ ਇਹਨੇ ਹੋਰ ਖੜਾ ਕਰਤਾ ਸਾਈਡ ਤੇ ਹੈ।
ਇੱਕ ਤਾਂ ਹਾਂਜੀ, ਹਾਂ, ਬਿਲਕੁਲ, ਹਾਂਜੀ, ਹਾਂ।
ਐਂ ਤਾਂ ਹੈਗਾ। ਹੁਣ ਤਾਂ ਜੀ ਕਰਦਾ ਬਾਈ ਲੈ ਆਈਏ ਪਸ਼ੂ ਹੋਰ, ਕੱਢ ਜਗ੍ਹਾ ਜਗ੍ਹਾ ਆ ਜਾਵੇ।
ਨਹੀਂ, ਪਸ਼ੂ ਲਿਆਵਾਂਗੇ ਜੀ। ਜੀ ਤਾਂ ਦੇਖੋ ਆਪਣਾ ਤਾਂ ਸ਼ੁਰੂ ਤੋਂ ਹੀ ਹਨਾ ਧੰਦਾ ਹੀ ਇਹ ਆ ਹਨਾ ਪਸ਼ੂਆਂ ਦਾ।
ਹਾਂ ਹਾਂ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਹੈ। ਤੇ ਲਓ ਜੀ, ਗੱਲਬਾਤ ਦੇਖੋ ਐ ਆ ਬਈ, ਆਪਣਾ ਚੈਨਲ ਜਿਹੜਾ ਹੈ ਨਾ, ਖਾਸ ਕਰਕੇ ਜੱਟਾਂ ਜ਼ਿਮੀਂਦਾਰਾਂ ਦੇ ਸਿਰ ਤੇ ਚੱਲਦਾ ਭਾਈ ਹੈ। ਟਰੈਕਟਰ, ਗੱਡੀਆਂ, ਜੋ ਸੰਦ ਛੇੜੇ ਭਾਈ ਸਾਰੇ ਨੇ ਬਈ, ਇਹ ਸਭ ਆਪਣਾ ਚੈਨਲ ਤੁਹਾਡੇ ਸਿਰ ਤੇ ਖੜਾ ਹੋਏ ਆ। ਪਲੱਸ ਇੱਕ ਹੋਰ ਚੀਜ਼ ਆ, ਜ਼ਿਮੀਂਦਾਰਾਂ ਦੇ ਘਰੇ ਬਈ ਪਸ਼ੂ ਹੁੰਦੇ ਨੇ, ਤੇ ਆਪਾਂ ਨੂੰ ਸਨਲਾਈਟ ਵਾਲੇ ਬਾਈ ਹੁਣਾਂ ਨੇ ਨਾ, ਜਿਹੜੇ ਕੈਟਲ ਫੀਡ ਵਾਲੇ ਨੇ ਬਾਈ, ਜਦੋਂ ਕੰਟੈਕਟ ਕਰਿਆ, ਮੈਂ ਕਿਹਾ ਬਾਈ ਦੇਖੋ, ਫੈਕਟਰੀ ਅਸੀਂ ਬਾਅਦ ਚ ਜਾਵਾਂਗੇ, ਅਸੀਂ ਤਾਂ ਵੀਡੀਓ ਕਰਾਂਗੇ ਜੇ ਸਾਨੂੰ ਐ ਆ ਬਾਈ ਗਾਹਕ ਦਾ ਰਿਸਪੌਂਸ ਦਿਖਾਓ ਭਾਈ ਕਿਵੇਂ ਦਾ। ਆਪਾਂ ਗੁਰਪ੍ਰੀਤ ਵੀਰੇ ਕੋਲ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ, ਕਿਵੇਂ ਵੀਰੇ ਹੈਂ?
ਸਤਿ ਸ਼੍ਰੀ ਅਕਾਲ ਵੀ, ਠੀਕ ਠਾਕ ਵਧੀਆ ਬਹੁਤ।
ਮੈਂ ਕਿਹਾ ਬਾਈ ਹੁਣਾਂ ਦਾ ਜਦੋਂ ਮੈਨੂੰ ਫੋਨ ਆਇਆ ਕਿ ਬਾਈ ਵੀਡੀਓ ਕਰਨੀ, ਮੈਂ ਕਿਹਾ ਬਾਈ ਮੈਨੂੰ ਕਸਟਮਰ ਰਿਸਪੌਂਸ ਦਿਖਾਇਓ, ਸਾਨੂੰ ਪਤਾ ਤਾਂ ਲੱਗੇ ਕਿ ਇਹ 'ਚ ਹੈ ਕੀ ਆ, ਹੈ ਕਿ ਵਾਕਈ ਬਾਈ ਆਪਣੀ ਫੀਡ ਦੇ ਵਿੱਚ ਕੁਝ ਹੈਗਾ, ਪਸ਼ੂਆਂ ਨੂੰ ਫਰਕ ਪੈਂਦਾ, ਆਪਣੇ ਕਾਰੋਬਾਰ ਨੂੰ ਫਰਕ ਪੈਂਦਾ ਹੈ।
ਹਾਂਜੀ, ਬਿਲਕੁਲ।
ਬਾਈ ਪਿੰਡ ਕਿਹੜੇ ਖੜੇ ਆਪਾਂ ਉੱਦਾਂ?
ਆਪਣਾ ਪਿੰਡ ਜੀ ਦੱਦਾਹੂਰਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਜੀ।
ਦੱਦਾਹੂਰ ਹੈ, ਜ਼ਿਲ੍ਹਾ ਲੁਧਿਆਣਾ।
ਹਾਂਜੀ,
ਬਾਈ ਉਹਦਾ ਆਪਾਂ ਡੈਰੀ ਫਾਰਮਿੰਗ ਦਾ ਕੰਮ ਕਿੰਨੇ ਕੁ ਟਾਈਮ ਤੋਂ ਕਰੀ ਜਾਂਦੇ ਆ?
ਮੇਰਾ ਤਾਂ ਜੀ ਜਾਣੀ ਕਿ ਮੇਰੀ ਤਾਂ ਸੁਰਤ ਤੋਂ ਪਹਿਲਾਂ ਮੇਰੇ ਡੈਡੀ ਵਰਗੇ ਹੀ ਸਾਰੇ ਕਰਦੇ ਆ ਹਨਾ, ਤੇ ਜਿਹੜੇ ਧੰਦੇ ਦੇ ਹਨਾ ਪੈ ਜੀ, ਜਿਵੇਂ ਮਿਸਤਰੀਆਂ ਦਾ ਮੁੰਡਾ ਮਿਸਤਰੀ, ਜੱਟਾਂ ਦਾ ਮੁੰਡਾ ਤਾਂ ਖੇਤੀ 'ਚ ਤੇ ਪਸ਼ੂਆਂ 'ਚ ਹੀ ਵੜਨਾ ਗਾ, ਤੇ ਉਹ ਕੰਮ ਆ।
ਹਾਂ ਹਾਂ,
ਤੇ ਜਾਣੀ ਕਿ ਮੇਰੇ ਸੁਰਤ ਤੱਕ ਅਸੀਂ 12-13 ਨਗ ਸਾਡੇ ਰਹੇ।
ਕਰ ਲੈ ਰਹੇ ਆ ਨਾ ਸ਼ੁਰੂ ਤੋਂ ਹੀ?
ਹਾਂ ਹਾਂ, ਸ਼ੁਰੂ ਤੋਂ ਹੀ ਵੀਰੇ। ਹਾਂਜੀ,
ਹਾਂ, ਮਤਲਬ ਸ਼ੁਰੂ ਤੋਂ ਆਪਾਂ ਬਈ ਆਹ ਤਾਂ ਭਾਈ ਆਪਣੇ ਨਾ ਆਪਣੇ ਬੰਦਿਆਂ ਦੀ ਨਵੀਂ ਫੀਡ ਆ ਹੈ, ਥੋੜਾ ਟਾਈਮ ਹੋਇਆ ਹਜੇ ਲਾਂਚ ਕਰੀ ਨੂੰ।
ਹਾਂਜੀ ਹਾਂਜੀ ਹਾਂਜੀ।
ਇਦੋਂ ਪਹਿਲਾਂ ਮੰਨ ਲਓ ਆਪਣੇ ਬਜ਼ੁਰਗ ਕਿਆ ਵਰਤਦੇ ਸੀ ਫਿਰ ਹੈ?
ਬਜ਼ੁਰਗ ਦੇਖੋ ਜੀ, ਉਹਨਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ।
ਹਾਂ
ਮੈਂ ਦੇਖੋ 2013 ਦੇ ਵਿੱਚ ਬਾਹਰੋਂ ਆਇਆ, ਜਿਉਂ ਮੈਂ ਹੈ ਨਾ ਪਸ਼ੂ ਸਾਂਭਣ ਲੱਗਿਆ, ਅਤੇ ਉਦੋਂ ਬਾਅਦ 'ਚ ਮੈਂ ਫੀਡਾਂ ਵਰਤੀਆਂ ਬਹੁਤ ਹੈ ਨਾ, ਵਰਤ ਵੁਰਤ ਕੇ ਨਹੀਂ ਗੱਲ ਬਣੀ ਤਾਂ ਫਿਰ ਮੈਂ ਸਿਰਫ ਅਨਾਜ ਜਿਵੇਂ ਉਹ ਆਪਣੇ ਘਰ ਦੀ ਕਣਕ ਹੋ ਗਈ ਜਾਂ ਗੁੱਲੀ ਡੰਡਾ ਹੋ ਗਿਆ ਹੈ ਨਾ, ਪਾਉਂਦਾ ਰਿਹਾ ਗਾ ਫਿਰ।
ਹੂੰ ਹਾਂ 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 ਹਾਂ, ਉਹ ਪਾਉਂਦੇ ਰਹੇ।
ਹਾਂਜੀ, ਉਦੋਂ ਬਾਅਦ 'ਚ ਹੁਣ ਮੈਨੂੰ ਨਾ 2 ਮਹੀਨੇ ਹੋ ਗਏ, ਹਾਂ ਕਮ ਸੇ ਕਮ।
ਹਾਂ, ਆਹ ਸਲਾਹ ਕਿਹਨੇ ਦੇ ਬਾਈ?
ਹਾਂ।
ਬਾਈ ਦੇਖ, ਨਵੀਂ ਚੀਜ਼ ਕੋਈ ਵੀ ਆ, ਅਸੀਂ ਜ਼ਿਮੀਂਦਾਰ ਪਹਿਲਾਂ ਪਰਖਣ ਲੱਗੇ ਥੋੜਾ ਜਿਹਾ ਝਿਜਕਦੇ ਹੈਗੇ ਆ ਹੈ।
ਹਾਂਜੀ ਹਾਂਜੀ ਹਾਂਜੀ। ਆਪਣੇ ਪਿੰਡੋਂ ਹੀ ਸੀਗਾ ਜੀ ਮੁੰਡਾ, ਅਤੇ ਉਹਨੇ ਲਿਆ ਕੇ ਵਰਤੀ ਹੋਈ, ਕਹਿੰਦਾ ਰਿਜ਼ਲਟ ਵਧੀਆ।
ਅੱਛਾ,
ਜਿਵੇਂ ਗੱਲਾਂ ਹੋ ਜਾਂਦੀਆਂ ਹੈ ਨਾ, ਡੈਰੀ 'ਚ ਜਾਂਦੇ ਆਪਾਂ ਗੱਲ ਕਰਦੇ ਹਾਂ ਵੀ ਕਹਿੰਦੇ ਵੀ ਸਨਲਾਈਟ ਕੇਰਾਂ ਵੀ ਲਿਆ ਕੇ ਵਰਤ ਕੇ ਦੇਖੋ, ਠੀਕ ਆ।
ਹਾਂ ਹਾਂ ਹਾਂ, ਆਪਾਂ ਕਿਹੜੀ ਵਰਤੀ ਫਿਰ?
ਅਤੇ ਆਪਾਂ ਇਹੀ ਵਰਤੀ ਸੀਗੀ 10,000, ਅਤੇ ਵਰਤਦੇ ਆ, ਰਿਜ਼ਲਟ ਵਧੀਆ ਹੈਗਾ ਇਹਦਾ।
ਅੱਛਾ, ਹਾਂ, ਗੇਜੇ ਪੈ ਗਿਆ ਪਸ਼ੂ?
ਅਤੇ ਹਾਂਜੀ ਹਾਂਜੀ, ਗੇਜੇ ਪੈ ਗਿਆ, ਹੌਲੀ ਹੌਲੀ ਪੈਂਦਾ ਨਾ, ਕਿਉਂਕਿ ਕੋਈ ਵੀ ਨਵੀਂ ਚੀਜ਼ ਹੈ ਨਾ ਪਾਉਂਦੇ ਆਪਾਂ ਹਟ ਕੇ, ਤਾਂ ਹੌਲੀ ਹੌਲੀ ਫਿਰ ਬਸ ਖਾਣ ਲੱਗ ਜਾਂਦਾ ਪਸ਼ੂ।
ਗੇਜੇ ਪੈ ਗਿਆ ਪਸ਼ੂ? ਹੌਲੀ ਹੌਲੀ ਪਿਆ ਹੈ। ਹਾਂ ਹੂੰ ਹਾਂ, ਸੱਜਰੀਆਂ ਕਿਹੜੀਆਂ ਨੇ ਬਾਈ ਇਹਨਾਂ ਚੋਂ ਹਜੇ ਹੈ?
ਹਾਂਜੀ। ਸੱਜਰਾਂ ਦੇਖੋ ਜੀ, ਹਜੇ ਤਾਂ ਫਿਲਹਾਲ ਤੋਕੜਾਂ ਗਈਆਂ ਹਨਾ।
ਹਾਂ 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 ਹਾਂ,
ਇਹ ਦੋ ਕੁ ਪਸ਼ੂ ਨੇ ਮੇਰੇ ਕੋਲੇ ਹਨਾ, ਜਿਵੇਂ ਉਹ ਝੋਟੀ ਹੋ ਗਈ, ਪਹਿਲਾਂ ਝੋਟੀ ਆ ਹਨਾ, ਤੇ ਇੱਕ ਆਹ ਮੱਝ ਹੋ ਗਈ, ਠੀਕ ਆ ਨਾ, ਦੋ ਹੋ ਗਈਆਂ ਤੇ ਤੀਜੀ ਇਹ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ, ਲੇਕਿਨ ਪਰ ਫੀਡ ਨੇ ਦੱਸਿਆਗਾ ਇਹ ਆਪਣਾ ਨਾ ਵਾਲਾ ਨਾ ਪ੍ਰਤੀ 1.5 ਕਿੱਲੋ ਦੁੱਧ ਦਾ ਫਰਕ ਪੈ ਗਿਆ ਇਹਨਾਂ ਦਾ।
ਅੱਛਾ, ਹਾਂ, ਹੂੰ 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 ਹੂੰ, ਠੀਕ ਆ, ਹੂੰ ਹੂੰ ਹੂੰ, ਠੀਕ ਆ। ਅੱਛਾ, ਇੱਕ ਟਾਈਮ ਦਾ ਹੈ ਕੱਢ ਗਈ ਹੈ।
ਹਾਂਜੀ, ਇੱਕ ਟਾਈਮ ਦਾ। ਹਾਂਜੀ।
ਅੱਛਾ, ਮਤਲਬ ਬਈ ਉਹ ਤਾਂ ਇਹ ਜਿਵੇਂ ਆਪਾਂ ਗੱਲ ਕਰਦੇ ਹੁਣ, ਜਾਂਦਾ ਕਿੱਥੇ ਕਿੱਥੇ ਆ ਦੁੱਧ?
ਆਪਣਾ ਜੀ ਵੇਰਕਾ 'ਚ ਵੀ ਜਾਂਦਾ ਗਾ ਅਤੇ ਪ੍ਰਾਈਵੇਟ ਡਾਇਰੀ 'ਚ ਵੀ ਜਾਂਦਾ ਗਾ ਜੀ।
ਹਾਂ, ਟੈਸਟ ਕਰਕੇ ਫੈਟ 'ਚ ਕਿੰਨਾ ਕੁ ਫਰਕ ਆ?
ਟੈਸਟ ਦਾ ਫੈਟ ਦੇ ਵਿੱਚ ਯਾਨੀ ਕਿ 2-3 ਪੁਆਇੰਟ ਦਾ ਫਰਕ ਪੈਂਦਾ ਗਾ।
ਫਰਕ ਹੈਗਾ।
ਹਜੇ ਮੈਨੂੰ ਟਾਈਮ ਸਮਾਂ ਹੋਇਆ ਨਹੀਂ ਹੈ ਨਾ।
ਹਾਂ
ਬਾਕੀ ਸਿਰੇ ਮੇਰੇ ਪਸ਼ੂ ਹਜੇ ਜਿਵੇਂ ਸੱਜਰ ਉਹ ਸੂਪੇ ਅਤੇ ਥੋੜ੍ਹਾ ਜਿਹਾ ਖਾਣ 'ਚ ਵੀ ਉਹ ਕਰਦੇ ਸੀਗੇ, ਹੁਣ ਤਾਂ ਵਧੀਆ ਖਾਣ ਲੱਗ ਗਏ।
ਹਾਂ ਹਾਂ, ਮੈਂ ਜੀ ਜਿਹਾ ਨਹੀਂ ਕਰਦਾ ਯਾਰ ਕਿ ਯਾਰ ਬਾਹਰੋਂ ਆਏ ਆ ਉਰੇ ਕਿੱਥੇ ਪਸ਼ੂਆਂ ਨਾਲ ਮੱਥਾ ਮਾਰੀ ਜਾਂਦੇ ਆ ਹੈ।
ਨਹੀਂ ਨਹੀਂ, ਉਹ ਤਾਂ ਪਤਾ ਗੱਲ ਕੀ ਆ ਵੀਰੇ, ਬਾਹਰ ਨਾਲੋਂ ਤਾਂ ਬਹੁਤ ਫਰਕ ਆ ਯਾਰ ਇੱਥੇ ਹੈ ਨਾ।
ਹਾਂ ਹੂੰ
ਆਪਾਂ ਕਿਸੇ ਦੇ ਥੱਲੇ ਕੰਮ ਕਰਨਾ, ਇੱਥੇ ਆਪਦਾ ਸਰਦਾਰੀ ਨਾਲ ਹੈ ਨਾ ਕਰਦੇ ਹਾਂ ਅਤੇ ਆਪਦਾ ਨੀਂਦੇ ਉੱਠਣਾ ਪੈਣਾ ਕਦੋਂ।
ਹਾਂ ਹਾਂ, ਬਾਈ ਜੀ ਕਰਦਾ ਹੁਣ ਪਸ਼ੂ ਵਧਾਉਣ ਨੂੰ ਹੈ।
ਹਾਂ, ਅਤੇ ਪਸ਼ੂ ਵਧਾਵਾਂਗੇ ਜੀ। ਮੇਰਾ ਸਾਡਾ ਇੱਧਰ ਨਾ ਪਾਣੀ ਦਾ ਹੱਲ ਨਹੀਂ, ਪਾਣੀ ਦਾ ਹੱਲ ਹੋ ਗਿਆ, ਮੇਰਾ ਤਾਂ ਜਗ੍ਹਾ ਪਈ ਆ, ਪਸ਼ੂ ਵਧਾਉਣ ਨੂੰ ਜੀਅ ਕਰਦਾ।
ਹਾਂ ਹਾਂ
ਅਤੇ ਇਹਦੇ ਵਿੱਚ ਫਾਇਦਾ ਵੀ ਆਪਾਂ ਨੂੰ ਖੇਤੀ ਨਾਲੋਂ ਵੀ ਵੱਧ, ਮੈਂ ਤਾਂ ਕਹਿੰਦਾ ਫਾਇਦਾ ਗਾ ਜਿਹਨੇ ਕਰਨਾ ਗਾ।
ਹਾਂ,
ਜਿਹਨੇ ਹੁਣ ਬੰਦੇ 10 ਛੱਡ ਕੇ ਕਰਨਾ ਕੰਮ, ਉਹਨੂੰ ਤਾਂ ਕੋਈ ਫਾਇਦਾ ਨਹੀਂ ਗਾ।
ਵੈਸੇ ਐਂ ਆਪਦਾ ਆਪਦਾ ਟੱਬਰ ਆਪਾਂ ਵਧੀਆ ਕਰੀ ਜਾਂਦੇ ਆ ਆਪਦਾ ਹੈ।
ਹਾਂਜੀ, ਆਪਦਾ ਵਧੀਆ ਕਰੀ ਜਾਂਦੇ ਆ ਜੀ।
ਕਿ ਹੁਣ ਜਿਵੇਂ ਸਾਰੇ ਘਰ ਦੇ ਬਈ ਧਿਆਨ ਰੱਖਦੇ ਨੇ ਪਸ਼ੂਆਂ ਦਾ ਹਨਾ।
ਹਾਂਜੀ, ਸਾਰੇ ਧਿਆਨ ਰੱਖਦੇ ਨੇ ਜੀ।
ਹਾਂ,
ਬਾਕੀ ਸਿਰੇ ਮੇਰੇ ਕੋਲ M29 ਦਾ ਬੱਚਾ ਗਾ ਖੜਾ, ਉਹਨੇ ਬਾਹਲਾ ਜੀ ਲਵਾ ਕੇ ਰੱਖਿਆ ਗਾ, ਪਾਲਿਆ ਗਾ।
ਅੱਛਾ
ਉਹ ਹੁਣ 3 ਸਾਲਾਂ ਦਾ ਹੋਇਆ ਪੂਰਾ, ਮੂਹਰੇ 12ਵੇਂ ਮਹੀਨੇ 'ਚ 4 ਸਾਲਾਂ ਦਾ ਹੋਣਾ ਉਹਨੇ।
ਅੱਛਾ ਅੱਛਾ, ਹੋ ਗਿਆ। ਅੱਛਾ, ਸ਼ਾਬਾਸ਼ ਹੈ, ਮਤਲਬ ਤੁਹਾਡੇ ਕੋਲ ਭਾਈ ਝੋਟਾ ਖੜਾ ਭਾਈ ਹੈ ਇਹ ਹੈ।
ਹਾਂਜੀ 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 ਹਾਂ
ਅੱਛਾ, ਉਹਦਾ ਬਈ ਇੱਕ ਤਾਂ ਹੁੰਦਾ ਕਿ ਫੀਡ ਵਰਤ ਰਹੇ ਤੁਹਾਨੂੰ ਐ ਲੱਗਦਾ ਕਿ ਬਈ ਨਾ ਵਧੀਆ ਦੁੱਧ ਹੈ, ਛੜਾ ਕੇ ਦੇਖੀਏ ਕਿ ਯਾਰ ਆਪਾਂ ਆਹ ਮਿਸ ਹੋ ਗਿਆ।
ਹਾਂਜੀ। ਨਹੀਂ, ਛੜਾ ਕੇ ਇੱਕ ਵਾਰੀ ਨਾ ਛੜਾ ਕੇ ਨਹੀਂ ਦੇਖੀ।
ਹਾਂ, ਟੈਸਟ ਹੀ ਹੁੰਦਾ ਆ ਹੈ।
ਇਹ ਵੀ ਤੁਹਾਨੂੰ ਦੱਸ ਦਿੰਦਾ ਨਾ ਸਾਡੇ, ਹਾਂਜੀ, ਟੈਸਟ ਹੁੰਦਾ, ਟੈਸਟ ਹੋ ਗਿਆ ਸਾਡਾ।
ਹਾਂ,
ਆਹ ਥੋੜ੍ਹੇ ਜਿਹੇ 5 ਕੁ ਦਿਨ ਹੋਏ ਨੇ, 6 ਦਿਨ ਨਾ ਸਾਡੇ ਰਿਸ਼ਤੇਦਾਰੀ 'ਚ ਡੈਥ ਹੋ ਗਈ ਅਤੇ ਉੱਧਰ ਥੋੜ੍ਹੇ ਜਿਹੇ ਬਿਜੀ ਹੋ ਗਏ ਹੈ ਨਾ।
ਅੱਛਾ,
ਮੇਰੇ ਘਰ ਵਾਲੀ ਸਭ ਐਵੇਂ ਮੈਂ ਕਹਿੰਦਾ, ਮੇਰੇ ਘਰ ਵਾਲੀ ਜ਼ਿਆਦਾ ਧਿਆਨ ਰੱਖਦੀ ਆ ਪਸ਼ੂਆਂ ਦਾ।
ਹੂੰ ਹੂੰ, ਅੱਛਾ,
ਉਹ 2 ਦਿਨ ਸਾਥੋਂ ਪਈ ਨਹੀਂ, ਮੇਰੇ ਮਾਤਾ ਦਾ ਕੰਮ ਕਰ ਨਹੀਂ ਸਕਦੇ ਇੰਨਾ, ਅਤੇ ਉਹ 2 ਦਿਨਾਂ ਨੇ ਦੱਸਿਆ
ਹਾਂ, ਕਿੰਨਾ ਕਿੰਨਾ ਘਟਿਆ?
ਉਹ ਫਰਕ ਪਾ ਗਿਆ ਕਿਲੋ ਕਿਲੋ ਦਾ ਉਹੀ ਵੀ 2 ਦਿਨ ਹਾਂ ਪਾਇਆ ਨਹੀਂ ਗਾ, ਪਸ਼ੂ ਨੂੰ ਕੋਈ ਖੁਰਾਕ ਨਹੀਂ ਮਿਲਣੀ ਜਦੋਂ, ਤਾਂ ਫਿਰ ਦੁੱਧ ਦਾ ਵੀ ਹੈ ਨਾ, ਫਿਰ ਉਦੋਂ ਰਿਜ਼ਲਟ ਦਾ ਪਤਾ ਲੱਗਦਾ।
ਸਿੱਧਾ ਸਿੱਧਾ ਕਿਲੋ ਕਿਲੋ ਦਾ ਫਰਕ ਪਿਆ। ਹਾਂ
ਜਦੋਂ ਆਪਾਂ ਪਾਈ ਜਾਂਦੇ ਹਾਂ, ਆਪਾਂ ਨੂੰ ਕੋਈ ਖਾਸ ਨਹੀਂ ਪਤਾ ਲੱਗਦਾ।
ਹਾਂ,
ਉਹਨੂੰ ਹਟੋ 2 ਕੁ ਦਿਨ, 2 ਦਿਨਾਂ ਦੀ ਦੱਸਦਾ ਵੀ ਹਾਂ।
2 ਦਿਨਾਂ 'ਚ ਫਰਕ ਦੱਸਿਆ ਇਹਨੇ ਹੈ।
ਹਾਂ, ਫੇਰ ਆ ਕੇ ਪਾਇਆ ਤਾਂ ਉੱਥੇ ਹੀ ਕੰਮ ਚਲਾ ਜਾਂਦਾ।
ਬਈ ਆਪਣੇ ਵਾਲੀਆਂ ਦੇਖ ਕੇ ਗੁਆਂਢ ਗੁਆਂਢ ਤਾਂ ਨਹੀਂ ਵਰਤਣ ਲੱਗ ਗਿਆ ਹੈ ਕਿ ਹੈ?
ਆਂਢ ਗੁਆਂਢ ਹਾਂ ਵਰਤਦੇ ਆ, ਮੇਰੇ ਇੱਧਰ ਘਰ ਵਾਲੇ ਵਰਤਦੇ ਆ, ਉਹ ਐ ਨਹੀਂ ਪਤਾ ਚੂਰਾ ਵਰਤਦੇ ਆ ਜਾਂ ਕਿਹੜੀ ਹੈ ਨਾ, ਉਹ ਲਿਆਉਂਦੇ ਆ ਉਹ ਵੀ।
ਹਾਂ ਹਾਂ, ਪਰ ਲਿਆਉਣ ਲੱਗ ਗਏ ਨੇ ਹੈ, ਗੱਟੇ ਦੇਖਦੇ ਨੇ ਪਏ ਭਾਈ ਉਹਨਾਂ ਦੇ ਹੈ।
ਹਾਂਜੀ ਹਾਂ, ਵਧੀਆ ਲੈ ਕੇ ਆਉਂਦੇ ਨੇਗੇ। ਮੇਰੇ ਕੋਲ ਤਾਂ ਉਹ ਵੀ ਪਈ ਆ, ਉਹ ਆਪਾਂ ਕਿਹੜਾ ਕੋਈ ਲੁਕੋਆ, ਉਹ ਸਾਹਮਣੇ ਪਈਆਂ ਬੋਰੀਆਂ।
ਹਾਂ, ਆਹੋ, ਕਿਉਂਕਿ ਮੈਂ ਵੀਰੇ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਨਾ ਉੱਥੇ ਹੋ ਸਕਦਾ ਬਾਈ ਦੇ ਘਰੇ, ਬਾਈ ਕਹਿੰਦਾ ਬਾਈ ਦੇ ਘਰੇ ਵਾਧੂ ਪਈਆਂ ਹੋਈਆਂ ਨੇ ਹੈ।
ਹਾਂ, ਮੇਰਾ ਡਰਮ ਭਰਿਆ ਪਿਆ ਗਾ ਸਾਹਮਣੇ। ਹਾਂ ਹਾਂਜੀ
ਹਾਂ
ਹਾਂਜੀ, ਨਹੀਂ ਮੇਰੇ ਕੋਲ ਤਾਂ ਪਈਆਂ ਨੇ ਗਾ, ਖਾਲੀ ਗੱਟੇ ਵੀ ਮੇਰੇ ਖਿਆਲ 'ਚ ਇਹਨਾਂ ਨੇ ਇਕੱਠੇ ਕਰਕੇ ਰੱਖਤੇ ਹੋਣੇ ਆ, 20-25 ਗੱਟੇ।
ਹਾਂ, ਅੱਛਾ,
ਹਾਂ, ਖਾਲੀ ਬਸ ਹੋ ਜਾਂਦੇ ਆ।
ਹਾਂ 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 ਹਾਂ, ਆਹ ਫਿਰ ਪਹਿਲਾਂ ਆਹ ਵਰਤੀ ਉਹ ਹੈ।
ਡਰਮ ਭਰ ਕੇ ਰੱਖਿਆ ਵਾ ਮੇਰਾ ਸਪੈਸ਼ਲ ਤੇ ਬੋਰੀਆਂ ਉਹ ਪਾਈਆਂ ਹੋਈਆਂ। ਹਾਂਜੀ, ਇਹ ਵਰਤੀ ਸੀਗੀ ਪਹਿਲਾਂ ਤਾਂ, ਇਹ ਤਾਂ ਵਰਤ ਵਰਤ ਕੇ ਹਾਲ ਹੈ।
ਅੱਛਾ, ਹਾਂ ਹਾਂ
ਆਹ ਵੀ ਆਪਾਂ ਦਿਖਾ ਦਿੰਦੇ ਹਾਂ ਕਿ ਕਈ ਵਾਰ ਹੁੰਦਾ ਗਾ ਕਿਤੇ ਵੀ ਭਰੀਆਂ ਵੀਆਂ ਬੋਰੀਆਂ ਹੀ ਰੱਖ ਲਈਆਂ, ਆਹ ਸਨਲਾਈਟ ਦੀਆਂ ਹੀ ਆ, ਤੇ ਹਜੇ ਉੱਪਰ ਚਾੜੀਆਂ ਪਈਆਂ ਹੋਣਗੀਆਂ ਕੋਠੇ ਤੇ ਜੀ।
ਹਾਂ, ਸ਼ਾਬਾਸ਼। ਅੱਛਾ ਲੈ, ਅੱਛਾ ਹਾਂ, ਮਤਲਬ ਐ ਨਾ ਸਮਝ ਲਓ ਭਾਈ ਕਿ ਅਸੀਂ ਐਡ ਕਰਨ ਆਏ ਤਾਂ ਖਰੇ ਹੁਣ ਇਹ ਬੋਰੇ ਖਲਾ ਕੇ ਰਖਾਤੇ ਆ ਹੈ, ਮੈਂ ਖਾਲੀ ਹੋਈਆਂ ਪਈਆਂ ਨੇ ਉਰੇ ਹੈ।
ਹਾਂ ਵੀ ਕਈ ਵਾਰ ਹੁੰਦਾ ਗਾ। ਹਾਂਜੀ ਹਾਂਜੀ ਹਾਂ, ਹਜੇ ਤਾਂ ਵੇਚ ਬੂਚ ਦਿੱਤੀਆਂ ਜੀ ਕਬਾੜੀਆਂ ਨੂੰ, ਬੁੜੀਆਂ ਛੱਡਦੀਆਂ ਨੇਗੀਆਂ ਬਸ ਭਾਂਡੇ ਭੁੰਡਾ ਲੈਣ ਦੇ ਖਾਤਰ।
ਹੈ ਉਹਦਾ ਸਿਹਤ ਨੂੰ ਕਿੰਨਾ ਕੁ ਫਰਕ ਆ ਪਸ਼ੂਆਂ ਦੀ ਨੂੰ ਪਹਿਲਾਂ ਨੂੰ?
ਸਿਹਤ ਨੂੰ ਆਏ ਆ ਜੀ, ਦੇਖੋ ਬਾਕੀ ਸਿਰੇ ਤਾਂ ਇੱਕ ਗੱਲ ਇਹ ਆ, ਜਿਵੇਂ ਆਪਾਂ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਦੱਸਤਾ ਸੀਗਾ ਮੈਨੂੰ ਹਨਾ ਵੀ ਕਈ ਵਾਰ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ ਡਾਕਟਰ ਵਗੈਰਾ ਦੀ ਜਾਂ ਅਸੀਂ ਹਾਂ ਆਪਾਂ ਭੇਜਾਂਗੇ।
ਆਪਣੇ ਹੈਗੇ ਨੇ ਭਾਈ ਇਹਨਾਂ ਕੋਲ।
ਹਾਂ, ਤੇ ਫਿਲਹਾਲ ਨਹੀਂ ਲੋੜ ਪਈ ਨਹੀਂ ਆਪਾਂ ਨੂੰ।
ਹਾਂ, ਲੋੜ ਪਈ? ਫੀਡ ਵਧੀਆ ਭਾਈ ਹੈ।
ਹਾਂਜੀ, ਫੀਡ ਬਾਰੇ ਲੋੜ ਤਾਂ ਪਈ ਨਹੀਂ ਆਪਾਂ ਨੂੰ ਹਨਾ ਵੀ ਇਹੋ ਜਿਹਾ ਕੋਈ ਪ੍ਰੋਬਲਮ ਆ ਗਈ ਹੋਵੇ ਜਾਂ ਕਿਵੇਂ ਆ, ਤੇ ਇਹੋ ਜਿਹਾ ਕੋਈ ਚੱਕਰ ਨਹੀਂ ਹੋਇਆ।
ਹਾਂ ਹੂੰ,
ਜਿਵੇਂ ਹੁਣ ਪਸ਼ੂ ਗੋਹਾ ਪਤਲਾ ਕਰਨ ਲੱਗ ਜਾਂਦੇ ਜਾਂ ਮੋਕ ਲੱਗ ਜਾਂਦੇ ਕਈ ਵਾਰ, ਕੋਈ ਫੀਡ ਕਰਕੇ ਜੋ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂ ਹਾਂ, ਆਪ ਹੀ ਮਾੜਾ ਜਿਹਾ ਪਹਿਲਾਂ ਓਪਰਾ ਮੰਨਦਾ ਜਦੋਂ ਭਈਆਂ ਹੋ ਜਾਂਦਾ ਹੈ।
ਹਾਂਜੀ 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 ਹਾਂ, ਉਹ ਕੋਈ ਚੱਕਰ ਨਹੀਂ ਹੋਇਆ ਜੀ।
ਹਾਂ, ਉਹ ਤਾਂ ਨਹੀਂ ਹੈਗਾ ਹੈ। ਹਾਂ, ਇੱਕ ਤਾਂ ਪਸ਼ੂ ਆਹ ਖੜੇ, ਇੱਧਰ ਵੀ ਖੜੇ ਨੇ ਬਈ ਪਸ਼ੂ ਹੈ, ਬੰਨੇ ਪਏ ਨੇ ਹੈ।
ਹਾਂਜੀ, ਇੱਧਰ ਵੀ ਖੜੇ ਆ ਜੀ, ਇਹ ਛੋਟੇ ਜਾਨਵਰ ਆ ਹਜੇ ਆਪਣੇ ਤਿਆਰ ਹੁੰਦੇ ਆ।
ਅੱਛਾ, ਹਾਂ, ਅੱਛਾ, ਫਿਰ ਇਹਨਾਂ ਦੇ ਉੱਤੇ ਕਿਸ ਹਿਸਾਬ ਨਾਲ ਵਰਤਦੇ ਹੋ?
ਹਾਂਜੀ, ਤੇ ਇਹ ਇਹਨਾਂ ਨੂੰ ਤਾਂ ਜੀ ਬਸ ਪੱਠਿਆਂ ਦੇ ਉੱਤੇ ਹੀ ਪਾ ਦਿੰਦੇ ਹਾਂ।
ਇਹਨਾਂ ਤੋਂ ਹਜੇ ਪੱਠਿਆਂ ਦੇ ਉੱਤੇ ਪਾਉਂਦੇ ਹੋ ਹਨਾ?
ਹਾਂ, ਪੱਠਿਆਂ ਦੇ ਉੱਤੇ ਹੀ ਪਾ ਦਿੰਦੇ ਹਾਂ, ਕਿਉਂਕਿ ਹਜੇ ਦੁੱਧ ਵਾਲੇ ਹੋਣਗੇ ਫੇਰ ਇਹ ਗੱਭ ਆ, 1.5-2 ਮਹੀਨਿਆਂ ਦੀ ਗੱਭ ਆ ਗਈ, ਚੈੱਕ ਹੋ ਜੂਗੀ ਬਸ।
ਅੱਛਾ,
ਤੇ ਬਾਕੀ ਮੇਰੇ ਛੋਟੇ ਜਾਨਵਰ ਇਹ ਰੱਖੇ
ਹਾਂ, ਅੱਛਾ, ਫਿਰ ਉਧਰ ਕਿਵੇਂ ਕਿਵੇਂ ਪਾ ਰਹੇ ਹੋ ਇਸ ਟਾਈਮ? ਹੁਣ ਕਿੱਦਾਂ ਵਰਤਦੇ ਪਏ ਆ?
ਉਹਨਾਂ ਨੂੰ। ਹੁਣ ਤਾਂ ਦੇਖੋ ਜੀ, ਇੱਕ ਤਾਂ ਨਾਰਮਲੀ ਜਿਵੇਂ ਆਪਾਂ ਦਾਣੇ ਦੇ ਹਿਸਾਬ ਨਾਲ ਚੋਣ ਵੇਲੇ ਵਰਤਦੇ ਹਾਂ, ਉਹ ਤਾਂ ਵਰਤਣੇ ਵਰਤਦੇ।
ਹਾਂ ਹਾਂ
ਮੇਰੇ ਕੋਲ ਤਿੰਨ ਚਾਰ, ਹਾਂ ਤਿੰਨ ਪਸ਼ੂ ਆ।
ਹਾਂ
ਇਹਨਾਂ ਨੂੰ ਮੈਂ ਐਕਸਟਰਾ ਜਿਵੇਂ ਆਪਾਂ ਲੇਟੀ ਕਹਿ ਦਿੰਦੇ ਬਣਾ ਕੇ ਪਾਉਂਦੇ ਆ ਨਾ, ਹਾਂ, ਉਹਨੂੰ ਬੈਠਲ 'ਚ ਐਕਸਟਰਾ ਉਹਨਾਂ ਨੂੰ ਦੁੱਧ ਵਾਲਿਆਂ ਨੂੰ ਪਾਉਣਾ, ਉਹਨਾਂ ਨੂੰ ਵੱਧ ਪਾਉਣਾ।
ਹਾਂ ਹਾਂ ਹਾਂ, ਬਣਾ ਕੇ ਪਾਉਣੀ ਆ, ਵੱਧ ਉਹਨੂੰ ਵੱਧ ਦੇਣਾ ਹੈ, ਉਹਦੇ ਨਾਲ ਦੁੱਧ ਨੂੰ ਫਰਕ ਪੈ ਰਿਹਾ ਪੂਰਾ।
ਹਾਂ, ਉਹਨਾਂ ਨੂੰ ਜਾਣੀ ਕਿ 2 ਕਿੱਲੋ ਇੱਕ ਟਾਈਮ ਦਾ ਭਿਉਂ ਕੇ ਉਹਨੂੰ ਸਮਾਰ ਕੇ ਬਸ ਫੇਰ ਖਵਾਉਣਾ ਉਹਨਾਂ ਨੂੰ।
ਹਾਂ ਹਾਂ ਹਾਂ, ਕਿ ਆਪਣਾ ਆਪਣਾ ਤਰੀਕਾ ਹੈ ਭਾਈ ਹਰੇਕ ਦਾ ਹੈ।
ਹਾਂਜੀ ਹਾਂ, ਤਰੀਕਾ ਹਾਂਜੀ
ਹਾਂ, ਮਤਲਬ ਭਾਈ ਜੇ ਮੈਂ ਵੀਡੀਓ ਬਹੁਤੀ ਲੰਬੀ ਨਹੀਂ ਕਰਨੀ, ਮੈਂ ਸਿਰਫ ਇਹੀ ਸੀ, ਮੈਂ ਕਿਹਾ ਬਾਈ ਯਾਰ ਵੀਡੀਓ ਪਤਾ ਕਰਾਂਗੇ ਜੇ ਕਸਟਮਰ ਰਿਸਪੌਂਸ ਸਾਨੂੰ ਤੁਹਾਡੇ ਨੇੜੇ ਵਧੀਆ ਆਉਂਦਾ ਹੈ।
ਹਾਂਜੀ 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 ਹਾਂਜੀ, ਉਹ ਤਾਂ ਹੈ ਜੀ।
ਹਾਂ, ਹੁਣ ਮੰਨ ਲਓ ਕੋਈ ਬੰਦਾ ਯਾਰ ਸਾਨੂੰ ਮਾਲ, ਹੁਣ ਆਪਾਂ ਮਾਲ ਵਿੱਚ ਖੜੇ ਹਾਂ, ਕੋਈ ਮੱਝ ਦੇਖਦਾ, ਕੋਈ ਦੁਆਬੇ ਤੋਂ ਦੇਖਦਾ, ਅਗਲਾ ਕੋਈ ਹੋਰ ਵਰਤਦਾ ਹੈ, ਮੰਨ ਲਓ ਕੰਪਨੀਆਂ ਹੋਰ ਵਾਲੀਆਂ ਹੋਣਗੀਆਂ, ਆਪਾਂ ਐ ਕਿਹੜੀ ਚੀਜ਼ ਦੀ ਗਾਰੰਟੀ ਚੱਕਦੇ ਬਾਈ ਜੇ ਸਾਡੇ ਕਹੇ ਆ ਵਰਤ ਲਓ?
ਹਾਂਜੀ ਹਾਂ ਵੀਰੇ, ਹਾਂ ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਦੇਖੋ ਹਾਂਜੀ, ਮੈਂ ਕਹਿੰਦਾ ਜੀ, ਇਹ ਕੋਈ ਆਪਾਂ ਨੂੰ ਕੋਈ ਦੇਖ ਮਹਿੰਗਾ ਸੌਦਾ ਨਹੀਂ ਹੈਗਾ ਹਨਾ, ਕੋਈ ਬਾਹਲਾ ਨਹੀਂ।
ਹੈਂ? ਹਾਂ ਹਾਂ
ਤੁਸੀਂ 2-4 ਗੱਟੇ ਲੈ ਕੇ ਜਾਓ, ਵਰਤ ਕੇ ਦੇਖੋ।
ਹਾਂ,
ਇਹ ਨਾ ਹੋਵੇ ਵੀ 2 ਦਿਨ ਪਾ ਕੇ ਰਿਜ਼ਲਟ, 2 ਦਿਨ ਤਾਂ ਰਿਜ਼ਲਟ ਡਾਕਟਰ ਦੀ ਦਵਾਈ ਵੀ ਨਹੀਂ ਦਿੰਦੀ ਮਰੀਜ਼ ਨੂੰ।
ਹਾਂ
ਹੈਂ 10 ਦਿਨ 15 ਦਿਨ ਮਰੀਜ਼ ਨੂੰ ਹਸਪਤਾਲ 'ਚ ਵੀ ਡਾਕਟਰ ਰੱਖਦਾ ਗਾ ਜੇ ਜ਼ਿਆਦਾ ਬਿਮਾਰ ਆ, ਉਹ ਵੀ ਰਿਜ਼ਲਟ ਨਹੀਂ ਦਿੰਦੀ ਹੈ ਨਾ।
ਹਾਂ ਹਾਂ
ਵੀ ਉਹਨੂੰ ਤੁਸੀਂ 15-20 ਦਿਨ ਵਰਤੋ, ਵਰਤ ਕੇ ਤੁਹਾਨੂੰ ਰਿਜ਼ਲਟ ਪਤਾ ਲੱਗੂ।
ਹੂੰ ਹਾਂ।
ਉਹ ਤਾਂ ਨੋਰਮਲ ਗੱਲਾਂ ਨੇ ਜੀ, ਹੈ ਨਾ ਇਸ ਤਰ੍ਹਾਂ।
ਚੱਲ ਹੁਣ ਐਂ ਤਾਂ ਲੱਗਦਾ ਬਾਈ ਕਿ ਜਾਣ ਜੇ ਆ ਫੀਡ ਵਰਤੀ, ਐਂ ਲੱਗਦਾ ਕਿ ਇੱਕ ਪਸ਼ੂ ਇਹਨੇ ਹੋਰ ਖੜਾ ਕਰਤਾ ਸਾਈਡ ਤੇ ਹੈ।
ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ।
ਐਂ ਤਾਂ ਹੈਗਾ। ਹੁਣ ਤਾਂ ਜੀ ਕਰਦਾ ਬਾਈ ਲੈ ਆਈਏ ਪਸ਼ੂ ਹੋਰ, ਕੱਢ ਜਗ੍ਹਾ ਜਗ੍ਹਾ ਆ ਜਾਵੇ।
ਨਹੀਂ, ਪਸ਼ੂ ਲਿਆਵਾਂਗੇ ਜੀ। ਤਾਂ ਦੇਖੋ ਆਪਣਾ ਤਾਂ ਸ਼ੁਰੂ ਤੋਂ ਹੀ ਹੈ ਨਾ ਧੰਦਾ ਹੀ ਇਹ ਆ ਹੈ ਨਾ ਪਸ਼ੂਆਂ ਦਾ, ਅਤੇ ਬਾਕੀ ਨਾਲ ਖੇਤੀ ਦਾ ਚੱਲੀ ਜਾਂਦਾ ਗਾ।
ਹਾਂ ਹਾਂ ਹੂੰ ਹਾਂ
ਅਤੇ ਪਸ਼ੂ ਤਾਂ ਹੁਣ ਵਧਾਵਾਂਗੇ, ਤੁਹਾਨੂੰ ਦੱਸਿਆ ਸੀ ਪ੍ਰੋਬਲਮ, ਬਾਹਰ ਜਗ੍ਹਾ ਵੀ ਹੈਗੀ ਆ।
ਹਾਂ, ਬਿਲਕੁਲ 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 ਹੈ।
ਅਤੇ
ਮਤਲਬ ਐ ਹੁਣ ਬਈ ਇਹਦੇ ਚ ਮੁਨਾਫਾ ਤਾਂ ਦੀਂਦਾ ਆ, ਬਸ ਬਾਕੀ ਆਪਦੀ ਹਿੰਮਤ ਆ।
ਹਾਂ,
ਤਾਂ ਬਾਕੀ ਬਈ ਤੁਹਾਡੀ ਹਿੰਮਤ ਆ।
ਹਾਂਜੀ ਹਾਂਜੀ
ਦੇਖੋ ਸਾਡਾ ਕੰਮ ਆ ਬਈ ਤੁਹਾਡੇ ਤੱਕ ਚੰਗੀਆਂ ਚੀਜ਼ਾਂ ਲੈ ਕੇ ਆਉਣੀਆਂ ਹੈ।
ਹਾਂਜੀ
ਦੇਖੋ ਕੰਪਨੀ 'ਚ ਜਾ ਕੇ ਐਡ ਕਰਨੀ ਇੱਕ ਹੋਰ ਚੀਜ਼ ਆ, ਜਦੋਂ ਆਪਾਂ ਕਸਟਮਰ ਦਾ ਰਿਵਿਊ ਲੈਂਦੇ ਆ, ਕਲਾਇੰਟ ਦਾ ਰਿਵਿਊ ਲੈਂਦੇ ਆ ਨਾ, ਉੱਥੋਂ ਪਤਾ ਲੱਗਦਾ ਬਾਕੀ ਬਈ ਚੀਜ਼ 'ਚ ਕੁਝ ਹੈਗਾ ਕਿ ਨਹੀਂ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਈ ਪਿੰਡ ਦੇ ਵਿੱਚ ਇੱਕ ਤਾਂ ਨਾਲ ਦੇ ਘਰ ਵਰਤਦੇ, ਹੋਰ ਕੌਣ ਕੌਣ ਵਰਤਣ ਲੱਗ ਗਿਆ?
ਹਾਂਜੀ। ਹੋਰ ਦੇਖੋ ਜੀ, ਦੇਖੋ ਇਹ ਜਿਵੇਂ ਹੁਣ ਫੀਡ ਲੈ ਕੇ ਆਉਂਦੇ ਹਨਾ, ਮੇਰੇ ਥਰੂ ਤਾਂ ਆ ਨਹੀਂ ਰਹੀ, ਇਹ ਆਪਣਾ ਗਵਾਂਢ ਕਰਕੇ ਤਾਂ ਆਪਾਂ ਨੂੰ ਪਤਾ ਗਾ ਹਨਾ।
ਹਾਂ ਹਾਂ ਹਾਂ, ਅੱਛਾ, ਹਾਂ
ਆਪਾਂ ਕੁਛ ਵੀ ਕਿਸੇ ਦਾ ਕਹਿ ਦਈਏ ਵੀ ਉਹ ਵੀ ਵਰਤਦਾ, ਉਹ ਵੀ ਵਰਤਦਾ, ਇਹਨਾਂ ਦਾ ਮੈਨੂੰ ਪਤਾ ਵੀ ਵਰਤਦੇ ਆ ਇਹ, ਕਿਉਂਕਿ ਸਾਡੇ ਆਉਂਦੇ ਜਾਂਦੇ ਆ, ਕਰਦੇ ਆ, ਅਤੇ ਪਤਾ ਲੱਗਦਾ ਗਾ, ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਦੇ ਹਾਂ, ਅਤੇ ਤਾਂ ਕਰਕੇ ਹੈ ਨਾ ਵੀ ਇਹ ਤਾਂ ਨੋਰਮਲੀ ਗੱਲਾਂ ਨੇ।
ਹਾਂ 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 ਹਾਂ, ਅੱਛਾ, ਹਾਂ
ਆਪਾਂ ਤਾਂ ਇਹੀ ਕਹਿੰਦੇ ਆ, ਮੇਰਾ ਵਿਅਕਤੀ Contact ਨੰਬਰ ਦੇ ਦਿਓ ਕਿਸੇ ਨੂੰ, ਹੈਂ ਵੀ ਲਿਆ ਕੇ ਵੀ ਵਰਤ ਕੇ ਦੇਖਿਆ ਜਾਂ ਕੁਛ ਵੀ ਆ ਹੈ ਨਾ, ਵੀ ਇੱਦਾਂ ਦੀ ਕੋਈ ਚੱਕਰ ਨਹੀਂ ਹੈ ਨਾ ਵੀ ਆਪਾਂ।
ਹਾਂ ਹੈ। ਤਾਂ ਐਂ ਕਰਦੇ ਹਾਂ ਆਪਾਂ ਪਿੰਡ ਪਿੰਡ ਹਾਂ, ਅੱਛਾ ਫਿਰ ਆਪਾਂ ਐਂ ਕਰਦੇ ਹਾਂ ਬਈ ਪਿੰਡ ਕਿਹਨਾਂ ਦੇ ਘਰੇ ਆਉਣਾ ਸਿੱਧਾ ਦੱਸ ਦਿਓ ਕਿ ਜੇ ਕਿਸੇ ਲਵੇ ਤਵੇ ਕਿਸੇ ਨੇ ਆਉਣਾ ਹੈ ਤਾਂ ਕਿੱਥੇ ਆਉਣ?
ਹਾਂਜੀ, ਪਿੰਡ, ਹਾਂਜੀ, ਆਪਣਾ ਪਿੰਡ ਹੈ ਜੀ ਦੱਦਾਹੁਰਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਜੀ।
ਹਾਂ ਹਾਂ, ਤੇ ਘਰੇ ਕਿਹਨਾਂ ਦੇ ਆਉਣਾ ਹੈ?
ਹਾਂਜੀ ਹਾਂਜੀ, ਨਿਰਮਲ ਸਿੰਘ ਸਨ of Bhara Singh. ਹਾਂਜੀ ਹਾਂ ਹਾਂ, ਪਹਿਲਾਂ ਰਿਜ਼ਲਟ ਪੁੱਛ ਲਓ ਸਾਥੋਂ, ਕੋਈ ਜਗ੍ਹਾ ਚੱਕਰ ਨਹੀਂ ਹੈ ਨਾ।
ਹਾਂ, ਮਤਲਬ ਫੈਕਟਰੀ ਜਾਣ ਦੀ ਲੋੜ ਨਹੀਂ ਹੈਗੀ, ਸਿੱਧਾ ਉਰੇ ਆਓ, ਪਹਿਲਾਂ ਦੇਖ ਲਓ, ਫੇਰ ਫੈਕਟਰੀ ਗੇੜਾ ਮਾਰ ਲਓ ਹੈ। ਠੀਕ ਆ ਹੈ।
ਕਈ ਵਾਰੀ ਬੰਦਿਆਂ ਦੀ ਸੋਚ ਹੁੰਦੀ ਆ ਵੀ ਵੀਡੀਓ 'ਚ ਕੁਛ ਲਿਖ ਕੇ ਭੇਜਦਾ, ਕੁਛ ਕਰਤਾ।
ਹਾਂ ਹਾਂ, ਵੀਡੀਓ 'ਚ ਕੁਛ ਹੋਰ ਆ ਕੇ ਬਾਈ ਉਰੇ ਨਾ ਹੋਵੇ ਹੈ। ਦਿਹਾੜੀ ਕੱਢੋ, ਦੇਖੋ, ਫੇਰ ਦੱਸੋ, ਚੈੱਕ ਕਰਾ ਲਓ ਭਾਈ ਹੈ।
ਹਾਂ, ਆਪਾਂ ਨੂੰ ਕੋਈ, ਹਾਂ ਹਾਂਜੀ ਬਿਲਕੁਲ।
ਤੇ ਬਾਕੀ ਮਿੱਤਰੋ, ਬਾਕੀ ਉੱਲੀ ਅੱਲੀ ਵਾਲਾ ਹਿਸਾਬ ਕਿਵੇਂ ਆ? ਠੀਕ ਆ? ਹੈਂ, ਹਾਂ, ਕੋਈ ਰੌਲਾ ਨਹੀਂ ਹੈ।
ਨਹੀਂ, ਉੱਲੀ ਦਾ ਤਾਂ ਕੋਈ ਉਹ ਨਹੀਂ ਹੈ ਵੀ, ਨਾ, ਨਹੀਂ ਨਹੀਂ ਨਹੀਂ, ਕੋਈ ਰੌਲਾ ਨਹੀਂ ਜੀ।
ਹਾਂ, ਤਾਂ ਬਾਕੀ ਮਿੱਤਰੋ ਦੇਖੋ ਨੰਬਰ ਆਪਾਂ ਬਾਈ ਦਾ ਵੀ ਸਕਰੀਨ ਤੇ ਦੇ ਦਾਂਗੇ, ਪਿੰਡ ਤੁਹਾਨੂੰ ਪਤਾ, ਘਰੇ ਕਿਹਨਾਂ ਦੇ ਆਉਣਾ ਤੁਹਾਨੂੰ ਪਤਾ ਹੈ। ਬਾਕੀ ਤੁਸੀਂ ਦੇਖ ਸਕਦੇ ਬਈ ਜਿਹੜੇ ਲਵੇ ਲਾਉਣੇ ਪਿੰਡਾਂ ਵਾਲੇ ਹੈਗੇ ਆ।
ਹਾਂਜੀ, ਬਾਕੀ ਦਾ ਆਪਾਂ ਨੂੰ ਇਹ ਸੌਖਾ ਹੈਗਾ ਜੀ, ਡਿਲੀਵਰੀ ਦਾ ਬਹੁਤ ਫਰਕ ਹੈਗਾ।
ਤੇ ਬਾਕੀ ਆਸ ਕਰਦੇ ਭਾਈ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਹੈ। ਹਾਂ ਹਾਂ
ਅਤੇ ਮੈਂ ਥੋੜ੍ਹਾ ਜਿਹਾ 2 ਕੁ ਦਿਨ ਟੂਰਨਾਮੈਂਟ 'ਤੇ ਗਿਆ ਅਤੇ ਮੈਨੂੰ ਪਤਾ ਨਹੀਂ ਲੱਗਿਆ ਵੀ ਇੱਧਰ ਹੈ ਨਾ ਵੀ ਖਤਮ ਹੋ ਰਹੀ ਹੈ।
ਹਾਂ
ਮੈਂ ਫੋਨ ਕੀਤਾ ਅਤੇ ਘੰਟੇ 'ਚ ਆਪਣੇ ਕੋਲ ਫੀਡ ਆ ਗਈ। ਬਸ ਇਹ ਆਪਾਂ ਨੂੰ ਬਹੁਤ ਸੌਖ ਵੱਡਾ ਗਾ।
ਹਾਂ, ਕਿ ਬਾਈ ਆਪ ਨੂੰ ਮੋਟਰਸਾਈਕਲ ਚੱਕ ਕੇ ਜਾਂ ਟਰੈਕਟਰ ਚੱਕ ਕੇ ਜਾਣ ਦੀ ਲੋੜ ਨਹੀਂ ਪਈ ਹੈ।
ਹਾਂ, ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਹੀ ਨਹੀਂ। ਜਿਹਦੇ ਕੋਲ ਸੰਦ ਹੈਗਾ ਤਾਂ ਜਾ ਵੀ ਸਕਦਾ, ਲਿਆ ਸਕਦਾ ਆਪਦਾ, ਜਿਵੇਂ ਦੂਰ ਨੇੜੇ ਆ ਕੋਈ ਆਪਦਾ ਮੰਗਾਓ ਹੈ ਨਾ।
ਹਾਂ ਹਾਂ ਹਾਂ, ਚਲ ਬਾਈ ਹੁਣੀ ਆਪਦੀ ਜ਼ਿੰਮੇਵਾਰੀ ਨਾਲ ਦੇ ਜਾਂਦੇ ਨੇ ਹੈ ਆਪ ਹੀ ਹੈ ਕੰਪਨੀ।
ਮੇਰੇ ਘੰਟੇ ਦੇ ਵਿੱਚ, ਹਾਂ, ਇੱਕ ਘੰਟੇ ਦੇ ਵਿੱਚ ਫੀਡ ਆ ਗਈ। ਮੈਂ ਕਹਿਤਾ ਸੀਗਾ ਸ਼ਾਮ ਨੂੰ ਮੇਰੇ ਕੋਲ ਹੈ ਨਹੀਂ ਪਾਉਣ ਨੂੰ, ਅਤੇ ਬਸ ਉਹਦੀ ਛੱਡ ਕੇ ਗਏ ਆ।
ਹਾਂ
ਇਹੀ ਗੱਲਾਂ ਹੁੰਦੀਆਂ, ਠੀਕ ਆ।
ਹਾਂ
ਅਤੇ ਬਾਕੀ ਤਾਂ ਆਪਾਂ ਨੂੰ ਰਿਜ਼ਲਟ ਮਿਲਣਾ ਚਾਹੀਦਾ, ਕੋਈ ਵੀ ਚੀਜ਼ ਵਰਤਦੇ ਹਾਂ, ਪੈਸੇ ਲਾਉਂਦੇ ਹਾਂ, ਠੀਕ ਆ ਨਾ।
ਹਾਂ। ਤਾਂ ਬਾਕੀ ਮਿੱਤਰੋ ਦੇਖੋ ਗੱਲਾਂ ਕਰਨੇ ਨਾਲ ਬਸ ਕੁਝ ਹੋਣਾ ਨਹੀਂ, ਇੱਕ ਵਾਰੀ ਵਰਤਣਾ ਤਾਂ ਪੈਣਾ ਹੈ।
ਹਾਂਜੀ
ਭਾਵੇਂ ਸਾਡੇ ਕਹੇ ਤੇ ਵਰਤ ਲਓ, ਬਾਈ ਦੇ ਕਹੇ ਤੇ ਵਰਤ ਲਓ, ਇੱਕ ਵਾਰੀ ਚੈੱਕ ਜ਼ਰੂਰ ਕਰਕੇ ਦੇਖੋ।
ਹਾਂਜੀ ਹਾਂਜੀ
ਤੇ ਬਾਕੀ ਆਸ ਕਰਦੇ ਵੀਡੀਓ ਬਈ ਤੁਹਾਡੇ ਕੰਮ ਆਊਗੀ, ਕਿਉਂਕਿ ਅਸੀਂ ਮਿੱਤਰੋ ਹੁਸ਼ਿਆਰਪੁਰੋਂ 200 ਕਿਲੋਮੀਟਰ ਚੱਲ ਕੇ ਤਾਂ ਹੀ ਆਏ ਕਿ ਤੁਹਾਡਾ ਕੋਈ ਫਾਇਦਾ ਹੋਵੇ ਹੈ।
ਹਾਂਜੀ, ਬਿਲਕੁਲ ਜੀ।
ਬਾਕੀ ਆਸ ਕਰਦੇ ਵੀਡੀਓ ਤੁਹਾਡੇ ਕੰਮ ਆਵੇ। ਹਾਂਜੀ ਮਿੱਤਰੋ, ਲਓ ਜੀ ਗੱਲਬਾਤ ਐ ਦੇਖੋ, ਤੇ ਜਿੱਥੇ ਆਪਣੇ ਬਾਈ ਹੁਣਾਂ ਨੇ ਉਹ ਆਪਣੀ ਆਹ ਕੀ ਬਾਈ ਕੀ ਕਹਿੰਦੇ ਨੇ ਇਹਨੂੰ, ਹਾਂ ਐਗਜ਼ੀਬਿਸ਼ਨ ਲਾਈ ਹੋਈ ਹੈ ਨਾ ਬਾਈ ਪਿੰਡ ਦੇ ਵਿੱਚ, ਆਪਾਂ ਉੱਥੇ ਖੜੇ ਆ।
ਐਗਜੀਬਿਸ਼ਨ।
ਤੇ ਬਾਈ ਆਪਣੇ ਨਾਲ ਬੰਟੀ ਬਾਈ ਸੇਲਜ਼ ਹੈੱਡ ਨੇ ਬਾਈ ਹੈ ਸਨਲਾਈਟ ਫੀਡ ਦੇ ਵੱਲੋਂ।
ਹਾਂਜੀ,
ਲਓ ਗੱਲਬਾਤ ਐ ਆ ਬਾਈ, ਕਲਾਇੰਟ ਤਾਂ ਆਪਾਂ ਉਰੇ ਵਾਲੇ ਤਾਂ ਦਿਖਾਤੇ ਹੈ, ਸਤਿ ਸ੍ਰੀ ਅਕਾਲ ਜੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ
ਉਰੇ ਵਾਲੇ ਆਪਾਂ ਗਾਹਕ ਆਪਣੇ ਦਿਖਾਤੇ ਹਨਾ, ਜਿਹੜੇ ਸਾਡੇ ਭਰਾ ਵਰਤਦੇ ਪਏ ਆ ਹਨਾ।
ਹਾਂਜੀ, ਬਿਲਕੁਲ
ਹੁਣ ਇਹ ਵੀਡੀਓ ਪੰਜਾਬ 'ਚ ਪਤਾ ਨਹੀਂ ਕਿੱਥੇ ਚੱਲੀ ਆ, ਬਾਹਰ ਪਤਾ ਨਹੀਂ ਕਿੱਥੇ ਚੱਲ ਜਾਣੀ ਆ ਹੈ। ਹੁਣ ਜਿਹੜਾ ਬੰਦਾ ਦੇਖਦਾ ਭਾਈ, ਉਹ ਬੰਦੇ ਨੇ ਉਰੇ ਆ ਕੇ ਤਾਂ ਨਹੀਂ ਦੇਖਿਆ, ਹੁਣ ਉਹਨੂੰ ਆਪਾਂ ਕਿੱਦਾਂ ਮਨਾਉਣਾ ਕਿ ਬਾਈ ਸਾਡੇ ਵਾਲੀ ਤੁਸੀਂ ਫੀਡ ਇੱਕ ਵਾਰੀ ਵਰਤ ਕੇ ਦੇਖੋ।
ਬਿਲਕੁਲ ਬਿਲਕੁਲ। ਹਾਂਜੀ,
ਮਨਾਉਣਾ ਕਿਵੇਂ ਆ, ਕਿ ਇਹ 'ਚ ਹੈ ਕੀ ਆ ਕਿ ਭਾਈ ਸਾਡੇ ਵਾਲੀ ਵਰਤਣ ਉਹ।
ਇਹ ਦੇਖੋ ਜੀ, ਵੈਸੇ ਤਾਂ ਤੁਸੀਂ ਰਿਵਿਊ ਲਈ ਆਏ ਹੋ ਹੈ ਨਾ, ਜੇ ਕੋਈ ਵੀ ਹੋਰ ਵੀ ਲੈਣਾ ਚਾਹੁੰਦਾ ਵੀਰ ਭਰਾ ਜੀ ਨੇ ਰਿਵਿਊ ਲੈਣੇ ਆ, ਅਸੀਂ ਕਸਟਮਰ ਕੋਲੇ ਭੇਜਾਂਗੇ, ਉੱਥੇ ਜਾਓ ਚੈੱਕ ਕਰੋ, ਉਹਨਾਂ ਤੋਂ ਅਸੀਂ ਆਪਦੇ ਮੂੰਹੋਂ ਤੁਹਾਨੂੰ ਹੁਸ਼ਿਆਰਪੁਰੋਂ ਹੀ ਕਲਾਇੰਟ ਦੇ ਦਾਂਗੇ ਅਸੀਂ।
ਹਾਂ ਮੈਂ ਲੈ ਆਇਆ ਹਾਂ ਹਾਂ, ਕਿ ਮੰਨ ਲਓ ਮੈਂ ਹੁਸ਼ਿਆਰਪੁਰੋਂ ਆ, ਹੁਣ ਮੇਰੇ ਨਾਲ ਜਿਹੜਾ ਜਿਹੜਾ ਇਸ ਟਾਈਮ ਸਾਡਾ ਕਸਟਮਰ ਵਰਤਦਾ ਪਿਆ, ਪਹਿਲਾਂ ਉਹਦੇ ਕੋਲੇ ਜਾਓ ਤਾਂ ਦੇਖ ਲਓ ਹੈ।
ਜਾਓ ਘਰੇ ਜਾਓ, ਚੈੱਕ ਕਰੋ, ਉਹਨਾਂ ਤੋਂ ਪੁੱਛੋ ਵੀ ਕਿੰਨਾ ਦੁੱਧ 'ਚ ਵਾਧਾ ਹੋਇਆ, ਕਿੰਨਾ ਫੈਟ 'ਚ ਵਾਧਾ ਹੋਇਆ, ਵੀ ਪਸ਼ੂ ਨੂੰ ਤੁਹਾਡੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ।
ਹਾਂ ਹਾਂ, ਕਿਉਂਕਿ ਬਾਈ ਗੱਲਬਾਤ ਐ ਜਿਹੜੀ ਹੁਣ ਆਪਣਾ ਡੇਅਰੀ ਫਾਰਮਿੰਗ ਦਾ ਕੰਮ ਹੈ ਨਾ, ਚੰਗੀ ਬਰੀਡ ਜਿਹੜੀ ਆ ਉਹ ਗਾਹਕ ਲੱਭ ਕੇ ਲੈ ਆਉਂਦਾ ਆਪਦੇ ਲਈ ਹਨਾ, ਪਰ ਚੰਗੀ ਬਰੀਡ ਲਈ ਚੰਗੀ ਫੀਡ ਤਾਂ ਚਾਹੀਦੀ ਆ।
ਹਾਂਜੀ, ਦੇਖੋ ਬਿਲਕੁਲ, ਤੇ ਚੰਗੀ ਫੀਡ ਜ਼ਰੂਰੀ ਆ
ਚੰਗੀ ਫੀਡ ਤਿਆਰ ਕਿਵੇਂ ਹੁੰਦੀ ਆ ਹੈ?
ਡੇਅਰੀ ਫਾਰਮ ਲਈ।
ਹਾਂ,
ਹੁਣ ਡੇਅਰੀ ਫਾਰਮ ਲਈ ਕੀ ਕੀ ਚੀਜ਼ ਮੇਨ? ਚੰਗੀ ਬਰੀਡ, ਚੰਗੀ ਫੀਡ
ਚੰਗੀ ਬਰੀਡ ਤੇ ਚੰਗੀ ਫੀਡ ਹੈ। ਬਰੀਡ ਦੀ ਜ਼ਿੰਮੇਵਾਰੀ ਉਹਨਾਂ ਦੀ, ਪਰ ਉਹ ਬਰੀਡ ਨੂੰ ਸਾਂਭਣ ਦੀ ਜ਼ਿੰਮੇਵਾਰੀ ਫੀਡ ਦੀ, ਤੇ ਫੀਡ ਨੂੰ ਤਿਆਰ ਕਰਨ ਦੀ ਜ਼ਿੰਮੇਵਾਰੀ ਭਾਈ ਸਾਡੀ।
ਤੇ ਫੀਡ ਦੀ ਭਾਈ ਸਾਡੀ ਅਸੀਂ ਸਟੀਮ ਟੈਕਨੋਲੋਜੀ ਦੇ ਨਾਲ ਕਰ ਰਹੇ ਹਾਂ ਤਿਆਰ, ਡਾਕਟਰਾਂ ਦੇ ਸਹਿਯੋਗ ਦੇ ਨਾਲ ਸਾਰੇ ਟੀਮ ਵਰਕ ਚੱਲ ਰਿਹਾ ਵਾ, ਵੀ ਪਸ਼ੂ ਨੂੰ ਕੋਈ ਨੁਕਸਾਨ ਨਾ ਹੋਵੇ, ਕਿ ਪਸ਼ੂ ਲਿੱਸਾ ਨਾ ਹੋਵੇ, ਦੁੱਧ 'ਚ ਵਾਧਾ ਹੋਵੇ, ਟਾਈਮ ਨਾਲ ਗੱਭਣ ਹੋ ਜੇ, ਫੈਟ 'ਚ ਵਾਧਾ ਹੋਵੇ।
ਬਈ ਕਰਦੇ ਕਿਵੇਂ ਆ? ਹਾਂ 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 ਹਾਂ, ਪਸ਼ੂ ਲਿੱਸਾ ਨਾ ਹੋਵੇ ਭਾਈ ਹੈ। ਹਾਂ, ਟਾਈਮ ਨਾਲ ਗੱਭਣ ਹੋ ਜੇ। ਤਿਆਰ ਡਾਕਟਰਾਂ ਦੀ ਹੈਲਪ ਨਾਲ ਕਰਦੇ ਪਏ ਆ, ਤਿਆਰ ਕਰਕੇ ਦੇਤੀ, ਕੱਲ੍ਹ ਨੂੰ ਡਾਕਟਰਾਂ ਦੀ ਹੈਲਪ ਪੈ ਗਈ ਸਾਡੇ ਕਸਟਮਰ ਨੂੰ ਭਾਈ, ਫੇਰ ਹੈ ਇਹਦੀ।
ਕਾਲ ਕਰੋ, ਐਟ ਏ ਟਾਈਮ ਜਾਊਗਾ ਡਾਕਟਰ, ਜਾਣਗੇ ਸਾਡੇ, ਮੈਡੀਕਲ ਸਪੋਰਟ ਮਿਲੂ ਫੁੱਲ,
ਹਾਂ ਹਾਂ, ਮੈਡੀਕਲ ਸਪੋਰਟ ਫੁੱਲ ਮਿਲੂਗੀ। ਨੰਬਰ, ਵੈਬਸਾਈਟ, ਐਪਲੀਕੇਸ਼ਨ ਸਭ ਕੁਝ ਸਕਰੀਨ ਤੇ ਦਿੱਤਾ ਹੋਇਆ ਮਿੱਤਰੋ, ਆਈਡੀ ਸਕਰੀਨ ਤੇ ਦਿੱਤੀ ਹੋਈ ਆ।
ਸਾਰਾ ਕੁਝ ਸਕਰੀਨ ਦੇ ਉੱਤੇ।
ਬਾਕੀ ਐ ਆ, ਸਾਡੇ ਕਹੇ ਤੇ ਯਕੀਨ ਨਾ ਕਰੋ, ਮੈਂ ਕਹਿੰਦਾ ਬਾਈ ਦੇ ਕਹੇ ਤੇ ਯਕੀਨ ਨਾ ਕਰੋ।
ਯਕੀਨ ਨਾ ਕਰੋ, ਸਾਡੇ ਤੇ ਨਾ ਯਕੀਨ ਕਰੋ, ਸਾਡੇ ਕਸਟਮਰ ਕੋਲੇ ਜਾਓ, ਘਰੇ ਜਾਓ, ਚੈੱਕ ਕਰੋ ਉਹਨਾਂ ਦੇ ਮੱਝਾਂ ਪਸ਼ੂ ਵੀ ਚੈੱਕ ਕਰਕੇ ਆਓ ਤੁਸੀਂ ਵੀ ਕਿੱਦਾਂ ਨੇ।
ਜਿਹੜਾ ਹਾਂ ਹਾਂ
ਤੇ ਅਸੀਂ ਕੁਆਂਟੀਟੀ ਤੇ ਨਹੀਂ, ਕੁਆਲਿਟੀ ਤੇ ਵਿਸ਼ਵਾਸ ਕਰਦੇ ਹਾਂ।
ਹਾਂ
ਅਸੀਂ ਤੁਹਾਨੂੰ ਕੁਆਲਿਟੀ ਦੇਣੀ ਆ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਅਸੀਂ ਪਰਿਵਾਰ 'ਚ ਵਾਧਾ ਕਰ ਰਹੇ ਹਾਂ।
ਹਾਂ, ਸੱਚ ਪਰਿਵਾਰ ਚ ਵਾਧੇ ਤੋਂ ਚੇਤੇ ਆਇਆ, ਸਾਡੇ ਬਾਈਆਂ ਨੂੰ ਡਿਸਟ੍ਰੀਬਿਊਟਰਾਂ ਦੀ ਲੋੜ ਵੀ ਹੈ ਸਾਰੇ ਪੰਜਾਬ 'ਚ, ਅਫਸਰਾਂ ਦੀ ਹੈ।
ਹਾਂਜੀ, ਡਿਸਟ੍ਰੀਬਿਊਟਰਾਂ ਦੀ, ਅਫਸਰਾਂ ਦੀ ਲੋੜ ਹੈ, ਸੇਲਜ਼ਮੈਨ ਚਾਹੀਦੇ ਨੇ ਆਪਾਂ ਨੂੰ ਵਧੀਆ, ਜਿਹੜੇ ਇਨਕਮ 'ਚ ਵਾਧਾ ਕਰਨਾ ਚਾਹੁੰਦੇ ਨੇ, ਸਾਡੇ ਨਾਲ ਜੁੜਨ,
ਹਾਂ ਹੂੰ ਹਾਂ ਹਾਂ
ਅਸੀਂ ਵੀ ਉਹਨਾਂ ਦੇ ਨਾਲ ਜੁੜੀਏ, ਸਾਡਾ ਪਰਿਵਾਰ ਵੱਡਾ ਹੋਵੇ, ਕੁਛ ਵਧੀਆ ਆਪਾਂ ਚੀਜ਼ ਉਹਨਾਂ ਦੇ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਹਾਂ ਹਾਂ।
ਕਸਟਮਰ ਜ਼ਿਮੀਂਦਾਰ ਭਰਾ ਨੇ ਕਈ ਤਾਂ ਇਸੇ ਚੱਕਰਾਂ 'ਚ ਹੀ ਦੁੱਧ ਤੋਂ ਹੀ ਪਰੇਸ਼ਾਨ ਹੋ ਕੇ ਪਸ਼ੂ ਵੀ ਵੇਚ ਚੁੱਕੇ ਨੇ, ਪਸ਼ੂ ਵੇਚ ਚੁੱਕੇ ਨੇ, ਕਿਉਂਕਿ ਫੀਡ ਨਹੀਂ ਵਧੀਆ ਮਿਲਦੀ, ਪਸ਼ੂ ਬਿਮਾਰ ਹੋਈ ਜਾਂਦੇ ਨੇ।
ਹੂੰ ਹਾਂ ਹਾਂ ਹਾਂ,
ਹੁਣ 60-70 ਹਜ਼ਾਰ, ਲੱਖ ਰੁਪਏ, ਲੱਖ ਲੱਖ, 2-2 ਲੱਖ ਦੇ ਵੀ ਪਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਜੇ ਚੰਗੀ ਬਰੀਡ ਲੈਣੀ ਆ ਤਾਂ ਬਾਈ ਪੈਂਦਾ ਹੈ ਨਾ ਨੁਕਸਾਨ ਬਾਈ, ਇਹ ਚ ਨਾ ਨੁਕਸਾਨ ਵਾਧੇ ਦਾ ਹੁੰਦਾ ਆ ਹੈ।
ਠੀਕ ਹੈ ਕਿ ਨਹੀਂ? ਹਾਂ ਪੈਂਦਾ, ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਦੇਖੋ ਗੱਲਬਾਤ ਐ ਮਿੱਤਰੋ, ਵਰਤਣੀ ਆ, ਨੰਬਰ ਸਕਰੀਨ ਤੇ ਦਿੱਤੇ ਆ, ਪਹਿਲਾਂ ਕਸਟਮਰ ਦੇ ਘਰੇ ਜਾ ਕੇ ਰਿਵਿਊ ਲੈ ਕੇ ਆਓ। ਬਾਕੀ ਬਾਈ ਸਾਡੇ ਨੇ ਸਾਰੀਆਂ ਡਿਟੇਲਾਂ ਦੇਤੀਆਂ, ਹੋਰ ਕੋਈ ਡਿਟੇਲਾਂ ਲੈਣੀਆਂ ਆ, ਆਈਡੀ ਵੈਬਸਾਈਟ ਨੰਬਰ ਸਕਰੀਨ ਤੇ ਹੈਗਾ ਬਾਈ, ਤੁਸੀਂ ਬਾਈ ਨੂੰ ਕਾਲ ਕਰ ਸਕਦੇ ਆ। ਬਾਕੀ ਆਸ ਕਰਦੇ ਮਿੱਤਰੋ ਵੀਡੀਓ ਦੇਖੋ, ਸਾਡੇ ਭਰਾਵਾਂ ਦਾ ਪਰਿਵਾਰ ਨਵਾਂ ਵੱਡਾ ਹੋਣ ਲੱਗਾ ਬਾਈ, ਇਹਨਾਂ ਦੇ ਕੰਮ ਆਵੇ ਹੈ। ਤੁਸੀਂ ਆਪਦੇ ਕਾਰੋਬਾਰ 'ਚ ਵਾਧਾ ਕਰਨਾ ਬਾਈ, ਤੁਹਾਡੀ ਕਮਾਈ 'ਚ ਵਾਧਾ ਕਰਨਾ ਆ, ਭਾਵੇਂ ਡੇਅਰੀ ਫਾਰਮਿੰਗ 'ਚ ਕਰਨਾ ਆ, ਭਾਵੇਂ ਡਿਸਟ੍ਰੀਬਿਊਸ਼ਨ 'ਚ ਕਰਨਾ ਆ, ਇਹ ਤੁਹਾਡੇ ਕੰਮ ਆਵੇ ਹੈ। ਤੇ ਬਾਈ ਤੁਹਾਡਾ ਸਾਰਿਆਂ ਦਾ ਤੇ ਬਾਈ ਤੁਹਾਡਾ ਹੈ ਸਮਾਂ ਦੇਣ ਲਈ ਧੰਨਵਾਦ ਜੀ।
ਹਾਂਜੀ, ਓਕੇ ਜੀ।